ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਜਿਸ ਪਿੰਡ 'ਚੋਂ ਬਾਈ ਵੀਡੀਓ ਬਣਾ ਰਹੇ ਹਾਂ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਬਾਈ। ਤੇ ਜਿਸ ਘਰ 'ਚੋਂ ਬਾਈ ਵੀਡੀਓ ਬਣਾ ਰਹੇ ਹਾਂ, ਬਾਈ ਦਾ ਨਾਮ ਬੱਬੂ ਸ਼ਰਮਾ ਤੇ ਕਾਲਾ ਬਾਈ ਹੈ ਹਨਾ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਅੱਜ ਬਾਈ ਜੀ ਇਧਰੋਂ ਸਟਾਰਟ ਕਰ ਲੈਂਦੇ ਹਾਂ ਬਾਈ ਸੂਈ ਵੀ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਠੀਕ ਆ।
ਵਧੀਆ, ਆਪਣੇ ਸੁਣਾਓ ਜੀ।
ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਨਾ ਵੀਰੇ, ਮੇਰਾ ਨਾਮ ਵੀਰੇ ਬੱਬੂ ਆ। ਮੋਬਾਈਲ ਨੰਬਰ ਵੀਰੇ 9417026208 ਜੀ।
ਠੀਕ ਆ।
9779527342 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਬਾਈ ਜੀ, ਮੂੰਹ ਤੋਂ 6 ਦੰਦ ਆ ਜੀ।
ਮੂੰਹੋਂ 6 ਦੰਦ, ਦੂਜਾ ਸੂਆ। ਕਦੋਂ ਸੂਈ ਹੈ ਬਾਈ?
ਕੱਲ ਸ਼ਾਮ ਦੀ ਸੂਈ ਆ ਵੀਰੇ, ਵੱਛੀ ਦਿੱਤੀ ਆ ਨਾਲ ਇਹਨੇ।
ਵੱਛੀ ਦਿੱਤੀ ਆ।
ਹਾਂਜੀ।
ਵੱਛੀ ਦੀ ਕੁਆਲਿਟੀ ਯਾਰ ਬੜੀ ਚੰਗੀ ਹੈ ਨਾ। ਬੱਚਾ ਬਾਈ ਬੱਚੀ ਨੂੰ ਜਨਮ।
ਬੱਚੀ ਹੈ ਵੀਰੇ ਇੰਪੋਰਟਡ ਸੀਮਨ ਦੀ ਆ, ਰਿਕਾਰਡ ਸਾਰਾ ਆਪਣੇ ਕੋਲ ਹੈਗਾ ਵੀਰੇ।
ਠੀਕ ਆ।
ਜਿਹੜਾ ਵੀਰ ਲਊ ਸਭ ਕੁਝ ਮਿਲ ਜੂ, ਗਾਂ ਦਾ ਅੱਡ ਮਿਲੂ ਤੇ ਵੀਰੇ ਬੱਚੇ ਦਾ ਅੱਡ ਮਿਲੂਗਾ।
ਠੀਕ ਆ ਬਾਈ, ਜੇਰ ਵਗੈਰਾ ਡਨ?
ਓਕੇ, ਦੂਜਾ ਸੂਆ ਨਾ, 6 ਦੰਦ ਆ ਵੀਰੇ ਪਿਓਰ।
ਓਰੀਜਨਲ 6 ਦੰਦ, ਦੂਜਾ ਸੂਆ, ਬੱਚਾ ਮਗਰ ਵੱਛੀ।
ਹਾਂ,
ਵੱਛੀ ਬੜੀ ਕੁਆਲਿਟੀ ਦੀ ਆ। ਡਿਟੇਲ ਆ ਜਿਹੜੀ ਬਾਈ ਕੋਲੇ ਸਾਰੀ ਹੈਗੀ ਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਤੋਰ ਦੇ ਬਿੱਟੂ।
ਆਰਡਰ ਕਮਾਲ ਦਾ। ਕਿੰਨਾ ਬੋਲਾ ਕੱਢਿਆ ਫਿਰ ਇਹਦਾ?
ਬੋਲਾ ਸਵੇਰੇ ਵੀਰੇ ਚੋਇਆ ਵੀਰੇ 8-9 ਕਿਲੋ ਵੀਰੇ।
ਠੀਕ ਆ। ਨਾੜਾਂ ਨੂੜਾਂ ਫੁੱਲ ਚੰਗੀਆਂ, ਥਣ ਥੁਣ ਬਹੁਤ ਚੰਗਾ, ਫੁੱਲ ਕੱਦ ਆ ਬਾਈ। ਫੇਸ ਕਰਮ ਵਾਲੀ ਦਾ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ। ਸਨੱਖ ਪੁਣਾ ਵੈੜ ਦੇ ਵਿੱਚ ਬਾਈ ਬਹੁਤ ਆ। ਤੋਰਾ ਤਾਰਾ ਚੈੱਕ ਵੈੜ ਦਾ, ਕਮਾਲ ਆ ਬਾਈ। ਫੁੱਲ ਕੱਦ ਬੈੱਡ ਚੰਗੀ ਆ ਵੈੜ। ਕਿੰਨਾ ਦੁੱਧ ਦੇ ਦੂ ਬਾਈ ਐਸਟੀਮੇਟ ਜਾਂ?
ਦੁੱਧ ਵੀਰੇ ਨਾਰਮਲ ਸੇ ਵੀਰੇ ਵਧੀਆ 35-40 ਦੇ ਵਿੱਚ ਦੇ ਦੂ ਵੀਰੇ। ਮੈਂ ਕਹਿਣ ਨੂੰ ਮੈਂ 45 ਕਹੀ 50 ਕਹੀ ਜਾਵਾਂ ਨਾ, ਪੂਰਾ।
ਸਹੀ ਗੱਲ ਆ ਬਾਈ, ਸਹੀ ਗੱਲ ਆ, ਗਰਮੀ ਰੁੱਤ।
ਬਾਕੀ ਗਰਮੀ ਰੁੱਤ ਆ ਨਾ, ਇੱਕ ਮਹੀਨੇ ਵੀਰੇ ਬਾਅਦ ਚ ਵੀ ਜਦੋਂ ਵੀਰੇ ਨੌਵਾਂ ਮਹੀਨਾ ਫਿਰ ਦੁੱਧ ਦੇਣਾ, ਜਿੰਨਾ ਮਰਜ਼ੀ ਲੈ ਲਾ।
ਸਹੀ ਗੱਲ ਆ ਬਾਈ। ਤੇ ਕੀ ਮੁੱਲ ਇਹਦਾ ਜਾਇਜ਼ ਆ ਵੀਰੇ?
ਮੁੱਲ ਇਹਦਾ ਹੈ ਵੀਰੇ 1,40,000 ਰੁਪਈਆ ਜੀ।
1,40,000 ਰੁਪਈਆ ਮੁੱਲ ਆ ਬਾਈ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨ ਤਾਨ ਜ਼ਰੂਰ ਹੋ ਜੂ। ਚੰਗੀ ਆ ਬੜ, ਸੂਈ ਸਵਾਈ ਆ, ਕੱਦ ਬੈੱਡ ਵਾਲੀ ਆ, ਰੰਗ ਰੂਪ ਚੰਗਾ, ਆਰਡਰ ਬਹੁਤ ਚੰਗਾ, ਥਣ ਬੜਾ ਕਮਾਲ ਦਾ ਲੱਗਿਆ, ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ। ਵੱਡੀ ਗੱਲ ਬਈ, ਬੱਚਾ ਮਗਰ ਵੱਛੀ ਆ, ਵੱਛੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ। ਦੋ ਨਗ ਮਿਲ ਜਾਣੇ ਟੌਪ ਦੇ। ਆਰਡਰ ਦੀ ਜਿਹੜੀ ਬਣਾਵਟ ਆ ਉਹ ਦੇਖੋ ਬਈ। ਹਜੇ ਦੁਪਹਿਰ ਦਾ ਟਾਈਮ ਆ, ਸ਼ਾਮ ਤੱਕ ਤੁਸੀਂ ਆਰਡਰ ਦੇਖੋ ਆ ਸਾਰੀਆਂ ਢਿੱਲਾਂ।
ਇਹਦਾ ਕੁਆਲਿਟੀ ਵੀਰੇ ਬੇਨ ਸੂਨ ਸਾਰੇ ਤਾਂ ਬਾਦੀ ਬੁੱਧੀ ਵੱਛੀ ਦੇ ਐ ਫਾੜੀ ਦਾ ਰੋਡ ਬਹੁਤ ਪਿਆਰਾ, ਮੂਹਰੋਂ ਮੂਹਰੋਂ ਦਿਖਾਓ, ਪੂਰੀ ਸੀਲ ਠੰਡੀ ਆ।
ਸਹੀ ਗੱਲ ਆ, ਸਹੀ ਗੱਲ ਆ ਬਈ। ਮੂਹਰੋਂ ਵੀ ਆਰਡਰ ਬਹੁਤ ਚੰਗਾ, ਨਾੜਾਂ ਨੂੜਾਂ ਫੁੱਲ ਚੰਗੀਆਂ, ਥਣ ਬਹੁਤ ਚੰਗਾ। ਵੱਡੀ ਗੱਲ ਠੰਡੀ ਸੀਲ ਆ ਤੇ ਬੱਚਾ ਮਗਰ ਵੱਛੀ ਆ।
ਵੱਛੀ ਆ।
ਮੁੱਲ ਜਾਇਜ਼ ਆ ਬੈੜ ਸਾਹਿਬ,
ਮੁੱਲ ਬਸ ਵੱਡੇ ਵੀਰੇ ਆਪਣਾ ਮਾਣ ਤਾਂ ਨਹੀਂ ਹੋਊਗਾ ਬਾਈ ਜੀ ਹਨਾ, ਕੋਈ ਐਂ ਤਾਂ ਹੈ ਵੀ ਆਪਾਂ ਵੀ ਉਹ ਵੀ 10-20 ਹਜ਼ਾਰ ਦਾ ਬੱਟਾ ਆਊਗਾ।
ਬਹੁਤ ਠੀਕ ਆ।
ਇੱਕ ਮਿੰਟ ਰੁਕ ਜਾ।
ਸਹੀ ਗੱਲ ਆ ਬਈ। ਅੱਗੇ ਭਰਾ 2 ਨੰਬਰ, ਕਿਹੜਾ ਸੂਆ ਸੂੰਦੀ?
ਇਹ ਦੂਜਾ ਸੂਆ ਬਾਈ ਜੀ ਇਹ ਆ, 6 ਦੰਦ ਦੀ ਮੂੰਹ ਤੋਂ ਹੋਇਆ ਵੀਰੇ।
ਠੀਕ ਆ। ਦੂਜਾ ਸੂਆ, 6 ਦੰਦ।
ਹਾਂਜੀ, ਇਹਦੇ ਹਜੇ 20 ਦਿਨ ਪਏ ਆ ਭਰਾ ਜੀ।
ਕਿੰਨੇ ਦਿਨ ਲੈਂਦੀ ਆ? 20 ਦਿਨਾਂ ਦੀ ਕੱਚੀ ਆ ਬਈ, ਉਸ ਹਿਸਾਬ ਨਾਲ ਐਸਟੀਮੇਟ ਲਾਇਓ।
ਹਾਂਜੀ,
ਢਿੱਲਾਂ ਦੇਖੋ, ਢਿੱਲਾਂ ਬਹੁਤ ਪਈਆਂ, ਸਾਰੀਆਂ ਬਾਲਟ ਲੱਗ ਜੂ।
ਜਿਆਦੇ ਚੰਗੀ ਭੈੜਾ ਦੁੱਧ ਵੀਰੇ ਇਹਨੇ ਪਾਉਣਾ 45 ਤੇ 50 ਦੇ ਵਿੱਚ ਦੁੱਧ ਪਾਉਣਾ ਭਰਾ ਇਹਨੇ।
ਠੀਕ ਆ ਬਈ। ਥਣ ਬੜਾ ਕਮਾਲ ਦਾ ਬਈ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਲੇਵੇ ਤੇ ਬਈ ਕਮਾਲ ਦੀਆਂ ਨੇ। ਇਧਰੋਂ ਲੇਵਾ ਚੈੱਕ ਕਰੋ, ਕਮਾਲ ਦੀਆਂ ਨਾੜਾਂ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਖੋਲ ਦੇ ਬਈ, ਤੋਰ ਕੇ ਦਿਖਾ ਦੇ।
ਫੁੱਲ ਕੱਦ ਆ ਬਈ, ਕੋਈ ਛੋਟਾ ਨਹੀਂ, ਫੁੱਲ ਕੱਦ ਆ, ਜਿੰਨਾ ਕਹਿ ਦੋ ਓਨਾ ਫੁੱਲ ਕੱਦ ਆ। ਪਿੱਠ ਪੁੜਾ ਬਹੁਤ ਚੰਗਾ, ਰੰਗ ਰੂਪ ਬਹੁਤ ਚੰਗਾ, ਫੇਸ ਕੁਆਲਿਟੀ ਚੰਗੀ ਆ।
ਲੈ ਕੇ ਭੱਜੂ ਮੜਾ ਘੂਰ ਕੇ ਮੂਹਰੋਂ।
ਬਾਕੀ ਦੰਦਾਂ 'ਚ ਬੈੜਾ ਹਨਾ ਵੀਰੇ?
ਹਾਂ, ਦੰਦਾਂ ਪੂਰੇ ਪਿਓਰ ਛੇ ਦੰਦ, ਪਰ ਜਿਹੜੀ ਚੀਜ਼ ਆਪਾਂ ਉਹੀ ਚੀਜ਼ ਆਖਾਂਗੇ ਬਾਈ, ਐਵੇਂ ਉਹ ਚੀਜ਼ ਦਾ ਕੋਈ ਫਾਇਦਾ ਨਹੀਂ ਜਿਹੜੀ ਚੀਜ਼ ਮੂਹਰੇ ਆਈ ਨਹੀਂ ਆ ਵੀਰੇ, ਹਨਾ।
ਠੀਕ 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 ਠੀਕ। ਸਹੀ ਗੱਲ ਆ ਬਈ। ਤੇ ਕੀ ਮੁੱਲ ਰੱਖਿਆ ਭਰਾ ਇਹਦਾ?
ਇਹਦਾ ਬਾਈ ਜੀ ਕੱਚੀ ਦਾ ਮੁੱਲ ਹਜੇ ਕੋਈ ਗੱਲ ਨਹੀਂ, 10 ਫੋਨ ਤੇ ਕਰ ਦਿਆਂਗੇ।
ਠੀਕ ਆ,
ਅਸਲ 'ਚ ਵੈੜ ਜ਼ਿਆਦਾ ਸਹਿਤੀ ਹੈ ਵੀਰੇ ਵੈੜ ਦੀ।
ਕੱਚੀ ਕੱਚੀ ਆ ਬਈ।
ਸਾਰਾ ਸੀਮਨ ਡਾਟਾ ਸਾਰਾ ਮਿਲੂ ਵੀਰੇ A to Z ਜਿਹੜੀ ਆਪਾਂ ਨੂੰ ਬੰਦਾ ਲਊਗਾ।
ਬਹੁਤ ਠੀਕ ਆ ਬਈ। ਸੀਮਨ ਦਾ ਡਾਟਾ ਬਾਈ ਕਹਿੰਦਾ ਸਾਰਾ ਦੁੱਧ ਦਾ ਰਿਕਾਰਡ ਸਭ ਕੁਝ ਮਿਲੂਗਾ ਬਾਈ। ਕੱਚੀ ਕੱਚੀ ਆ, ਕਰਮ ਵਾਲੀ ਦਿਨ ਹਜੇ ਬਾਈ ਲੈਂਦੀ ਆ। ਉਦੋਂ ਨੂੰ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰਨਾ। ਨਾੜਾਂ ਨੂੜਾਂ ਫੁੱਲ ਚੰਗੀਆਂ, ਲੇਵਾ ਕਮਾਲ ਦਾ ਤਿਆਰ ਕਰੂ। ਜਿਹੜੇ ਹਿਸਾਬ ਨਾਲ ਢਾਂਚਾ ਨਾ ਬਈ, ਗਾਂ ਤੋਂ ਲੈ ਕੇ ਲੇਵਾ ਵੇਖਿਆ ਨਹੀਂ ਜਾਣਾ।
ਉਧਰ ਨੂੰ ਮੱਡ ਮੜੀ ਉਹ ਉਹਦੇ ਬੰਨ।
ਨਾੜਾਂ ਨੂੜਾਂ ਫੁੱਲ ਚੰਗੀਆਂ ਨੇ। ਤੇ ਮੁੱਲ ਆ ਬਾਈ ਕਹਿੰਦਾ ਬੈੜ ਦੇ ਹਿਸਾਬ ਨਾਲ ਜਾਇਜ਼ ਹੋਊਗਾ। ਕੱਚੀ ਆ, ਕੱਚੀ ਦਾ ਮੁੱਲ ਉਹੇ ਜਿਹਾ ਹੋਊਗਾ। ਜਿੱਦੇ ਬੈੜ ਤਿਆਰ ਹੋ ਗਈ ਉਹਦੇ ਮੁੱਲ ਹਨਾ ਬਾਈ ਉਹੇ ਜਿਹਾ।
ਹਾਂ, ਉਹਦੇ ਮੁੱਲ ਵੀਰੇ ਹੋਰ ਹੋਊਗਾ। ਹੁਣ ਵੀ ਵੀਰੇ ਮੁੱਲ ਤਾਂ ਵਧੀਆ, ਆਪ ਵੀ ਮੁੱਲ ਵੀਰੇ ਵਧੀਆ ਲਾ ਕੇ ਲਿਆਂਦੀ ਆ ਵੱਛੀ ਆਪਾਂ, ਕੋਈ ਨਹੀਂ ਹੈਗੀ।
ਸਹੀ ਗੱਲ ਆ ਬਾਈ। ਅੱਗੇ ਭਰਾ 3 ਨੰਬਰ, ਕਿਹੜਾ ਸੂਆ,
ਇਹ ਵੀ ਦੂਜਾ ਸੂਆ ਵੀਰੇ ਬੱਚੀ ਗੱਲ ਬਸ ਵੀਰੇ 2-4 ਦਿਨ ਲਊ ਪਰ ਜੀ ਇਹ।
ਕਿੰਨੇ ਦਿਨ ਲੈਂਦੀ ਆ ਬਾਈ? 2 ਤੋਂ 4 ਦਿਨ ਕਰਮ ਵਾਲੀ ਲੈਂਦੀ ਆ।
ਹਾਂ,
ਫੁੱਲ ਕੱਦ ਆ ਬਈ ਤੇ ਬਿਊਟੀ ਪੱਖ ਬਈ ਵੈੜ ਦਾ ਬਹੁਤ ਚੰਗਾ। ਥਣ ਬੜਾ ਕਮਾਲ ਦਾ ਲੱਗਿਆ, ਪੀੜੀ ਦੇ ਪਾਵੇ ਵਰਗੇ ਥਣ ਨੇ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਕੱਲਾ ਕੱਲਾ ਥਣ।
ਦੁੱਧ ਬੱਚੇ ਵੀ ਵੀਰੇ 35 ਕਿਲੋ ਬੜੇ ਆਰਾਮ ਨਾਲ ਦੁੱਧ ਪਾਊਗੀ, ਵੱਧ ਭਾਵੇਂ ਪਾ ਦੇ।
ਠੀਕ ਆ।
ਹਾਂਜੀ, ਹੋਰ ਦੇਖੋ
ਖੋਲ ਦੇ ਬਈ, ਤੋੜ ਕੇ ਦਿਖਾ ਦੇ। 35 ਲੀਟਰ ਦੁੱਧ ਦੀ ਬਾਈ ਕਹਿੰਦਾ ਇਹਦੇ ਤੋਂ ਉਮੀਦ ਕਰਾਂਗੇ। ਢਾਂਚਾ ਕਮਾਲ, ਲੇਵਾ ਕਮਾਲ ਦਾ, ਕੱਚੀ ਕੱਚੀ ਆ ਦਿਨ ਹਜੇ ਲੈਂਦੀ ਆ। ਉਹਦੇ ਨੂੰ ਆਰਡਰ ਆ ਜਿਹੜਾ ਇਹਨੇ ਸੋਹਣਾ ਹੋਰ ਵੀ ਤਿਆਰ ਕਰ ਲੈਣਾ। ਤੋਰਾ ਤਾਰਾ ਚੈੱਕ ਕਰੋ ਬੈਠ ਦਾ ਬਾਈ, ਬਹੁਤ ਚੰਗਾ ਹੈਗਾ।
ਜਾਂ ਤੁਰਦੇ ਤੁਰਦੇ ਆਪਣੀ ਮਰਜ਼ੀ ਨਾਲ
ਬਿਊਟੀ ਬਹੁਤ ਚੰਗੀ ਆ ਬੈਠ ਦੀ ਹਨਾ ਬਾਈ, ਕਮਾਲ।
ਪੂਰੀ ਵੀਰੇ ਸਿਰੇ ਸੱਟ ਇਹ ਉੱਤੇ ਦਾ ਬਸ ਰੱਬ ਦਾ ਨਾਂ।
ਜਿਹੜੇ ਹਿਸਾਬ ਨਾਲ ਬੈਠ ਦਾ ਤੋਰਾ ਨਾ ਬਾਈ, ਇਹਨੇ ਲੇਵਾ ਇਹਨੇ ਹੋਰ ਇਹਨੂੰ ਦੁੱਗਣਾ ਤਿੱਗਣਾ ਤੇ ਲੇਵਾ ਤਿਆਰ ਕਰਕੇ ਫੇਰ ਸੂਣਾ।
ਹਾਲੇ ਵੀਰੇ ਭਲ ਭੁਲ ਪਾਉਣ ਲੱਗੀ ਆ ਬੱਚੀ।
ਸਹੀ ਗੱਲ ਆ, ਹਜੇ ਕੱਚੀ ਆ, ਪੁੜੇ ਪੁੜੇ ਨਮਾਊਗੀ ਬਾਈ ਤੇ ਲੇਵਾ ਇਹਨੇ ਕਮਾਲ ਦਾ ਕੱਢਣਾ। ਤੇ ਕੀ ਮੁੱਲ ਆ ਫਿਰ ਇਹਦਾ ਬਾਈ?
ਇਹਦਾ 1,62,000 ਰੁਪਈਆ ਜੀ।
1,62,000 ਰੁਪਿਆ ਮੁੱਲ ਆ। ਬਾਕੀ ਜਿਹੜਾ ਬਾਈ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਚੰਗੀ ਆ ਬੈੜ, ਸੁਨੱਖੀ ਆ, ਫੇਸ ਬੜਾ ਪਿਆਰਾ, ਰੰਗ ਰੂਪ ਚੰਗਾ, ਥਣ ਲੇਵਾ ਵੀ ਕਮਾਲ ਆ। ਜਿੰਨੀ ਉੱਤੋਂ ਚੰਗੀ ਆ ਬਈ ਉਨੀ ਲੇਵੇ ਤੋਂ ਚੰਗੀ ਹੈਗੀ। ਨਾੜਾਂ ਨੂੜਾਂ ਫੁੱਲ ਆ, ਅੱਗੇ ਤੋਂ ਥਣ ਲੇਵਾ ਦਿਖਾਉਂਦੇ ਆ, ਕੱਲਾ ਕੱਲਾ ਥਣ ਲੈ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ ਨੇ। ਮੁੱਲ ਆ ਜਿਹੜਾ ਬੈੜ ਦੇ ਹਿਸਾਬ ਨਾਲ ਜਾਇਜ਼ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹੋ ਜੂ।
ਅੱਗੇ ਭਰਾ 3 4 ਨੰਬਰ,
ਇਹ ਵੀ ਦੂਜਾ ਸੂਆ ਵਹਿੜ ਆ ਵੀਰੇ।
ਦੂਜਾ ਸੂਆ।
ਇਹ ਉਹ ਕਾਲੀ ਵਹਿੜ ਜਿਹੜੀ ਦਿਖਾਈ ਆ 2 ਨੰਬਰ ਤੋਂ, ਉਹਦੇ ਨਾਲ ਇੱਕ ਫਾਰਮ ਦੀਆਂ ਵਹਿੜਾਂ ਹੀ ਆ ਇਹ ਵੀਰੇ।
ਠੀਕ ਹੈ, ਇੱਕੋ ਫਰਮ ਦੀਆਂ ਨੇ।
ਹਾਂਜੀ, 6 ਦੰਦ ਹੀ ਇਹ ਹੈ ਜੀ।
ਕਿੰਨੇ ਦਿਨ ਲੈਂਦੀ ਹੈ? 6 ਦੰਦ, ਦੂਜਾ ਸੂਆ,
ਲੈਣ ਇਹਨੇ ਸੇਮ ਹੀ ਆ ਵੀਰੇ, 20 ਦਿਨ ਹੀ ਜਿਹਦੇ ਪਏ ਆ ਬੱਚੀ ਦੀ ਡੇਟ ਮੁਤਾਬਕ।
20 ਦਿਨਾਂ ਦੀ ਇਹ ਕੱਚੀ ਆ।
ਹਾਂਜੀ,
ਠੀਕ ਆ ਬਈ, ਢਿੱਲਾਂ ਦਿਖਾ ਦੇ ਬਈ, ਢਿੱਲਾਂ ਬਹੁਤ ਪਈਆਂ, ਆਰਡਰ ਕਮਾਲ ਦਾ, ਥਣ ਹਵਾਨਾ ਬਹੁਤ ਚੰਗਾ ਲੈ। ਕੱਚੀ ਕੱਚੀ ਆ ਬਈ।
ਦੁੱਧ ਇਹਨੇ ਵੀਰੇ 40 ਤੋਂ ਪਲੱਸ, ਇਹ ਪੂਰਾ ਨਾੜਾ ਨੂੜਾ ਦਿਖਾ ਵੱਡੇ ਵੀਰੇ। ਦੁੱਧ ਇਹ ਵੀ 40 ਤੋਂ ਪਲੱਸ ਵਾਲੀ ਹੋਈ ਬੱਚੀ ਵੀਰੇ।
ਠੀਕ ਆ ਬਾਈ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਕੱਦ ਬੈੱਡ ਐ ਪੂਰਾ, ਇਹਨਾਂ ਨਾਰਮਲ ਚੀਜ਼ ਨਹੀਂ ਹੈਗੀ।
ਦੰਦਾਂ 'ਚ ਬੈੜ ਆ, ਦੂਜਾ ਸੂਆ, ਕੱਦ ਫੁੱਲ ਆ ਬਈ, ਰੰਗ ਰੂਪ ਬਹੁਤ ਚੰਗਾ, ਫੇਸ ਬੜਾ ਪਿਆਰਾ, ਫੇਸ ਦੇਖੋ ਬਈ।
ਸਿੱਧੀ ਲੈ
ਬਾਕੀ ਦੁੱਧ ਵਾਕਈ ਚੰਗਾ ਪਾ ਦੂ।
ਕੱਚੀ ਆ 20 ਦਿਨਾਂ ਦੀ, ਉਸ ਹਿਸਾਬ ਨਾਲ ਜੱਜਮੈਂਟ ਕਰ ਲਓ। ਲੇਵਾ 20 ਦਿਨਾਂ ਤੇ ਜਾ ਕੇ ਬਾਈ ਇਹਨੇ ਕਮਾਲ ਦਾ ਤਿਆਰ ਕਰਨਾਗਾ। ਤੋਰਾ ਤਾਰਾ ਕਮਾਲ ਆ ਬਾਈ। ਤੇ ਕੀ ਮੁੱਲ ਆ ਭਰਾ ਜਾਇਜ਼ ਜਾਇਜ਼?
ਇਹਦੇ ਵੱਡੇ ਵੀਰੇ ਤਿਆਰ ਹੋਈ ਦੇ ਮੁੱਲ ਕਰਾਂਗੇ ਬਾਈ। ਕੱਚੀ ਤੇ ਜੇ ਕੋਈ ਆ ਠੀਕ ਆ, ਨਹੀਂ ਤਾਂ ਤਿਆਰ ਕਰਕੇ ਵੱਛੀ ਵੇਚਾਂਗੇ।
ਜੇ ਅੱਜ ਦੀ ਘੜੀ ਕੱਚੀ ਦਾ ਮੁੱਲ ਪੁੱਛੋਗੇ ਤਾਂ ਬਾਈ ਉਹੋ ਜਿਹਾ ਫੋਨ ਤੇ ਜਿੱਦੇ ਵਹਿੜ ਤਿਆਰ ਹੋ ਗਈ ਉਹਦੇ ਮੁੱਲ ਬਾਈ ਹੋਰ ਹੋ ਜਾਣਾ।
ਹਾਂ, ਉਹ ਆਪਾਂ ਫਿਰ ਉਹਦਾ ਦੱਸ ਦਾਂਗੇ ਵੀਰੇ। ਹੁਣ ਵੀਰੇ ਮੁੱਲ ਵਧੀਆ ਜੀ, ਕੋਈ ਐ ਵੀ ਨਾਰਮਲ ਤਾਂ ਹੈ ਨਹੀਂਗੇ।
ਹਾਂਜੀ ਹਾਂਜੀ।
ਹਾਂਜੀ।
ਉਹ ਵਹਿੜਾਂ ਚੰਗੀਆਂ ਨੇ ਬਾਈ, ਮੁੱਲ ਵੀ ਫਿਰ ਚੰਗੇ ਹੋਣਗੇ। ਥਣ ਲੇਵਾ ਬੜਾ ਕਮਾਲ ਦਾ, ਕੱਚੀ ਕੱਚੀ ਆ, ਬਸ ਦਿਨ ਲੈਂਦੀ ਆ। ਅਡਰ ਆ ਜਿਹੜਾ ਸੋਹਣਾ ਤਿਆਰ ਕਰੂ। ਦੁੱਧ ਦਾ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ। ਪਰਲੇ ਨੰਬਰ ਤੇ 2 ਨੰਬਰ ਵਾਲੀ ਵਹਿੜ ਤੇ ਇਹ ਦੋਨੇ ਇੱਕੋ ਫਾਰਮ ਦੀਆਂ ਵਹਿੜਾਂ, ਸਾਰਾ ਬਾਇਓ ਡਾਟਾ ਬਾਈ ਕੋਲੇ ਹਾਜ਼ਰ ਆ ਬਾਈ।
ਦੁੱਧ ਤਾਂ ਵੱਡੇ ਵੀਰੇ ਬਾਬਾ ਜੀ ਮਿਹਰ ਨਾਲ ਵਹਿੜ ਕੋਈ ਨਹੀਂ ਮਾੜੀ ਹੈਗੀ ਇਹਨਾਂ ਚਾਰਾਂ ਚੋਂ। ਦੁੱਧ ਵੀਰੇ ਸੇਵਾ ਦਾ।
ਸੇਵਾ ਦਾ ਬਾਈ, ਵੱਡੀ ਗੱਲ ਸੇਵਾ ਤੇ ਆ ਜਾਂਦੀ ਹੈ।
ਜਿਹੜਾ ਪਾਲੂ ਦਾ ਵੀਰੇ ਚੋਲੂਗਾ, ਜਿਹੜਾ ਪਾਊ ਨਾ ਫਿਰ ਉਹਦੇ ਵਿੱਚ ਸਾਡਾ ਜਦੋਂ ਵੀਰੇ ਰੋਲ ਹੋਊਗਾ ਵੱਡੇ ਬਾਈ।
ਸਹੀ ਗੱਲ ਆ ਬਾਈ।
ਨਾ ਉਹ ਚ ਵੀਰੇ ਪਸ਼ੂ ਦਾ ਦੋਸ਼ ਆ, ਨਾ ਵੀਰੇ ਸਾਡਾ ਹੋਊਗਾ।
ਨਹੀਂ, ਜ਼ਰੂਰੀ ਹੈ ਗੱਲ। ਅੱਗੇ ਵੀਰੇ 5 ਨੰਬਰ, ਕਿਹੜਾ ਸੂਆ?
ਇਹ ਵੀ ਦੂਜਾ ਸੂਆ ਵੀਰੇ, ਕੱਚੀ ਹੈ, ਮਹੀਨਾ ਪਿਆ ਵੱਡੇ ਬਾਈ ਇਹਦਾ ਜੇ।
1 ਮਹੀਨੇ ਦੀ ਕੱਚੀ ਹੈ।
ਹਾਂਜੀ।
ਤੇ ਕੀ ਰਿਕਾਰਡ ਆ ਵੈਸੇ ਦੁੱਧ ਦਾ ਇਹਦਾ?
ਰਿਕਾਰਡ ਦੁੱਧ ਵੀਰੇ ਨੇ ਪਹਿਲਾਂ 28-27 ਕਿਲੋ ਪਾਇਆ ਭਰਾ ਜੀ।
ਖੋਲ ਦੇ ਬਾਈ, ਤੋਰ ਕੇ।
ਤੋਰ ਦੇ ਕੱਟੀ ਵੀ।
ਕੱਦ ਇਹਦਾ ਵੀ ਚੰਗਾ ਬਈ, ਰੰਗ ਰੂਪ ਚੰਗਾ। ਅਡਰ ਵਾਲੇ ਬਾਈ ਦੱਸਦਾ ਵੀ ਮਹੀਨਾ ਪਿਆ ਬਾਈ।
ਆ ਆਪਾਂ ਝੂਠ ਮਾਰੀ ਜੇ ਵੀਰੇ, 10 ਦਿਨ ਪਏ, 20 ਦਿਨ ਪਏ, ਪੂਰਾ ਮਹੀਨਾ ਪਿਆ ਵੀਰੇ।
ਠੀਕ ਆ ਬਾਈ, ਤੋਰਾ ਤਾਰਾ ਕਮਾਲ ਆ, ਫੇਸ
ਕੁਆਲਿਟੀ ਕੁਆਲਿਟੀ ਪੂਰੀ ਆ ਵੀਰੇ, 100 ਚੋਂ 100 ਆ, ਕੋਈ ਇੱਕ ਆਈ ਨਹੀਂ ਹੈਗੀ।
ਸਹੀ ਗੱਲ ਆ ਬਾਈ, 100 ਚੋਂ 100 ਆ, ਕੁਆਲਿਟੀ ਫੁੱਲ ਚੰਗੀ ਆ। ਫੇਸ ਦਿਖਾਵਾਂਗੇ, ਫੇਸ ਬੜਾ ਚੰਗਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖਪਣਾ ਲੈ ਵਹਿੜ ਦੇ ਵਿੱਚ ਬਾਈ ਬਹੁਤ ਚੰਗਾ। ਦੁੱਧ ਦਾ ਰਿਕਾਰਡ ਇਹਦਾ ਵੀ ਚੰਗਾ, ਚੰਗੀ ਆ ਵਹਿੜ, ਸੁਨੱਖੀ ਆ, ਥਣ ਲੇਵਾ ਵੀ ਚੰਗਾ ਗਾ। ਤੇ ਕੀ ਮੁੱਲ ਇਹਦਾ ਕੱਚੀ ਦਾ ਕਿ ਫੋਨ ਤੇ ਹੋ ਜੂ?
ਫੋਨ ਤੇ ਕਰ ਲਾਂਗੇ ਵੱਡੇ ਵੀਰੇ ਦਾ।
ਬਹੁਤ ਠੀਕ ਆ ਬਾਈ, ਮੁੱਲ ਇਹਦਾ ਬਾਈ ਫੋਨ ਤੇ ਹੋ ਜਾਊਗਾ। ਮੁੱਲ ਆ ਜਿਹੜਾ ਵਹਿੜ ਦੇ ਹਿਸਾਬ ਨਾਲ ਜਾਇਜ਼ ਹੋਊਗਾ। ਚੰਗੀ ਆ, ਸੁਨੱਖੀ ਆ, ਕੱਚੀ ਜ਼ਰੂਰ ਆ ਬਾਈ। ਵਹਿੜਾਂ ਬਾਈ ਆ ਵੀ ਚੰਗੀਆਂ ਨੇ, ਆ ਫਾਰਮ ਦੀਆਂ ਇੱਕੋ ਫਾਰਮ ਚੋਂ ਆਈਆਂ ਦੋ ਵਹਿੜਾਂ, ਇਹ ਵੀ ਚੰਗੀਆਂ ਆ। ਵਿਚਾਲੜਲੀ ਵਹਿੜ ਵੀ ਬਾਈ ਬਹੁਤ ਚੰਗੀ ਆ, ਕਲਰ ਕੁਲਰ ਬਹੁਤ
ਵਹਿੜਾਂ ਚਾਰੇ ਵੱਡੀਆਂ ਬਈ, ਛੋਟੀ ਕੋਈ ਹੈ ਨਹੀਂ ਬਾਬੇ ਦੀ ਮਿਹਰ ਨਾਲ ਇਹਨਾਂ ਚੋਂ।
ਸਹੀ ਗੱਲ ਆ ਬਾਈ, ਛੋਟੀ ਕੋਈ ਨਹੀਂ, ਫੁੱਲ ਕੱਦ ਨੇ, ਫੁੱਲ ਰਾਜੀ ਨੇ ਬਾਈ, ਫੇਸ ਫੂਸ ਬਹੁਤ ਚੰਗੇ ਆ। ਬੱਚਾ ਮਗਰ ਇਹਦੇ ਵੱਛੀ ਆ, ਵੱਛੀ ਦੀ ਕੁਆਲਿਟੀ ਚੈੱਕ ਕਰ ਲਓ, ਵੱਛੀ ਵੀ ਬਹੁਤ ਚੰਗੀ ਆ ਬਾਈ। ਤੇ ਕਿਸੇ ਵੀਰ ਦੇ ਬਾਈ ਪੰਜਾਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।